ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਪਿੰਡ ਦੀਪਗੜ੍ਹ ਬਾਈ ਕੋਲ ਦੋ ਗਾਵਾਂ ਵਿਕਾਊ ਆ, ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਹਾਂ ਇਹਦੀ ਜਾਣਕਾਰੀ। ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਕੀ ਨਾਮ ਵੀਰ ਜੀ ਆਪਣਾ?
ਨਾਮ ਬਾਈ ਗੁਰਸੇਵਕ ਸਿੰਘ ਜੀ।
ਪਿੰਡ ਜੀ?
ਪਿੰਡ ਦੀਪਗੜ੍ਹ ਜੀ, ਜ਼ਿਲ੍ਹਾ ਬਰਨਾਲਾ ਜੀ, ਤਹਿਸੀਲ ਆਪਾਂ ਨੂੰ ਤਪਾ ਪੈ ਜਾਂਦੀ।
ਜ਼ਿਲ੍ਹਾ? ਨੰਬਰ ਦੱਸੋ ਜੀ ਆਪਣਾ।
62838 71527।
ਦੁਬਾਰਾ ਫਿਰ ਦੱਸ ਦਿਓ ਭਰਾ।
62838 71527।
ਠੀਕ ਹੈ ਜੀ। ਕਿੰਨੇ ਨਗ ਵੀਰੇ ਵਿਕਾਊ ਆਪਣੇ ਕੋਲ ਅੱਜ?
ਅੱਜ ਦੋ ਆ ਜੀ।
ਠੀਕ ਹੈ ਜੀ, ਦੱਸੋ ਜੀ ਆ ਪਹਿਲੀ ਦੱਸੋ।
ਆਹ ਕਾਲੀ ਕ੍ਰਾਸ ਮਾਲ ਐਚਐਫ ਕ੍ਰਾਸ ਆ ਗਈ ਬੈੜ।
ਠੀਕ ਹੈ ਜੀ।
ਕਾਲਾ ਰੰਗ ਆ ਜੀ, ਦੂਜਾ ਸੂਆ ਤੇ ਗੱਭਣ ਆ ਗਈ ਜੀ, 5-4 ਦਿਨ ਦੀ ਕੱਚੀ ਆ।
ਠੀਕ ਹੈ ਜੀ।
ਠੰਡੀ ਸੀਲ ਬਹੁਤ ਆ, ਕੋਈ ਚੱਕਰ ਨਹੀਂਗਾ। ਬਾਕੀ ਆਪਾਂ ਤੋਰ ਕੇ ਦਿਖਾ ਦਿੰਦੇ ਆ।
ਠੀਕ ਹੈ ਜੀ। ਠੀਕ ਹੈ ਜੀ। ਦੁੱਧ ਕਿੰਨਾ ਕੁ ਦੇ ਤੁਹਾਡੇ ਹਿਸਾਬ ਨਾਲ ਜੀ?
ਇਹਨੇ ਪਲੂਨ ਨੇ ਜੀ 17-18 ਕਿਲੋ ਦਿੱਤਾ ਵਾਗਾ ਮਾਲਕਾਂ ਦੇ ਦੱਸਣ ਅਨੁਸਾਰ, ਯਾਨੀ ਕਿ ਹੈ ਤਾਂ 20 ਪਲੱਸ ਵਾਲੀ ਕੋਈ ਆ।
ਠੀਕ ਹੈ ਜੀ।
ਦੂਜੇ ਸੂਏ, ਬਾਕੀ ਦੁੱਧ ਸੇਵਾ ਦਾ ਜੀ, ਇਹ ਬੰਦਾ ਪਾਲੂ ਹੋ ਆਪਾਂ ਕੱਢ ਲਾਂਗੇ।
ਠੀਕ ਹੈ ਜੀ।
ਹਾਂਜੀ।
ਤੋਰ ਕੇ ਦਿਖਾ ਦਿਓ ਬਾਈ, ਦੇਖ ਸਕਦੇ ਹੋ ਫੇਸ ਕੁਆਲਿਟੀ ਤੇ ਦੇਖ ਸਕਦੇ ਹੋ ਤੋਰਾ ਤਾਰਾ। ਥਣ ਥੁਣ ਵਧੀਆ ਲੱਗਿਆ, ਮੁੱਠੀ ਵਾਲਾ ਥਣ ਆ ਜੀ। ਤੇ ਰੇਟ ਦਾ ਵੀ ਪਤਾ ਕਰਦੇ ਬਾਈ ਨੂੰ, ਦੱਸ ਦੂਗਾ ਆਪਾਂ ਨੂੰ। ਹਾਂ ਭਰਾ, ਰੇਟ ਕੀ ਹੈ ਜੀ ਇਹਦਾ?
ਇਹਦਾ ਮੁੱਲ 65,000 ਰੁਪਇਆ ਕਰਦੇ ਜੀ, 62,000 ਦੀ ਆਪਾਂ ਦੇਣੀ ਹੈ ਜੀ।
ਠੀਕ ਹੈ ਜੀ ਬਾਈ, 65,000 ਬਾਈ ਕਹਿੰਦਾ ਮੁੱਲ ਕਰਦੇ ਆ, 62,000 ਦੇਣੀ ਆ।
ਹਾਂਜੀ।
ਬਾਕੀ ਕਰਮ ਵਾਲੇ ਦਾ ਲੇਵਾ ਲੂਵਾ ਬਹੁਤ ਲਾਇਆ, ਸੁੱਖ ਨਾਲ ਤੋਰਾ ਤਾਰਾ ਵਧੀਆ। ਤੇ ਬਾਈ ਜੀ ਨਾਲ ਜ਼ਰੂਰ ਕੰਟੈਕਟ ਕਰੋ, ਬਾਈ ਦਾ ਨੰਬਰ ਆਪਾਂ ਸਕਰੀਨ ਤੇ ਵੀ ਲਾ ਦਾਂਗੇ। ਤੇ ਠੀਕ ਹੈ ਜੀ, 62,000 ਰੁਪਏ ਦੀ ਬਾਈ ਕਹਿੰਦੇ ਦੇਣ ਲੈਣੀ। ਹਾਂਜੀ ਬਾਈ ਜੀ, ਇਹ ਦੱਸੋ ਅਗਲੀ ਗਾੜ ਦਾ।
ਇਹ ਐਰ ਸ਼ਹਿਰ ਆ ਗਈ ਜੀ, ਰੰਗ ਪ੍ਰਿੰਟ ਵੱਛੀ ਦਾ ਬਹੁਤ ਸੋਹਣਾ, ਦੂਜਾ ਸੂਆ, ਮੂੰਹ ਛੇ ਦੰਦ ਆ ਜੀ ਇਹ, ਕੰਨੀਆਂ ਜਿਵੇਂ ਖੜੀਆਂ ਗਈਆਂ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਤੇ ਇਹ ਇੱਕ ਹਫ਼ਤੇ ਦੀ ਕੱਚੀ ਆ ਜੀ।
ਠੀਕ ਹੈ ਜੀ।
ਦੁੱਧ ਇਹਨੇ ਵੀ ਯਾਨੀ ਕਿ ਦੇਣਾ 20 ਤੋਂ ਪਲੱਸ, 20 ਕਿਲੋ ਮੰਨ ਕੇ ਜਿਹੜਾ ਵੀਰ ਮਰਜ਼ੀ ਦੇ, ਢੇਲਾਂ ਢੋਲਾਂ ਬਹੁਤ ਪਈਆਂ ਗਈਆਂ, 20 ਕਿਲੋ ਬੜੇ ਆਰਾਮ ਨਾਲ ਦੇ ਦੇਣਾ ਹੈਗਾ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਤੋਰ ਕੇ ਦਿਖਾ ਦਿਓ ਬਾਈ ਜੀ, ਦੇਖ ਸਕਦੇ ਹੋ।
ਹਾਂਜੀ ਹਾਂ, ਤੋਰ ਕੇ
ਹਾਲੇ ਬਾਈ ਕਹਿੰਦਾ ਕੱਚੀ ਹੈ ਥੋੜ੍ਹੇ ਦਿਨਾਂ ਦੀ। ਤੇ ਬਾਈ ਜੀ ਨਾਲ ਜ਼ਰੂਰ ਕੰਟੈਕਟ ਕਰੋ। ਐਰ ਸਰ ਵੱਛੀ ਹੈ। ਠੀਕ ਹੈ ਜੀ। ਫੇਸ ਕੁਆਲਿਟੀ ਦੇਖ ਸਕਦੇ ਹੋ। ਕਰਮ ਵਾਲੇ ਦਾ ਕੱਦ ਕੁੱਦ ਸੁੱਖ ਨਾਲ ਵਧੀਆ, ਪਲੀ ਵੀ ਵੱਛੀ ਆ। ਬਾਈ ਜੀ ਨਾਲ ਜ਼ਰੂਰ ਕੰਟੈਕਟ ਕਰੋ। ਠੀਕ ਹੈ ਜੀ। ਤੇ ਆਹ ਤੋਰਾ ਤਾਰਾ ਦੇਖ ਸਕਦੇ ਹੋ ਤੁਹਾਡੇ ਸਾਹਮਣੇ। ਹਾਂਜੀ ਭਰਾ, ਇਹਦਾ ਰੇਟ ਦੱਸੋ ਜੀ।
ਮੁੱਲ ਇਹਦਾ ਵੀ 65,000 ਹੀ ਆ ਜੀ, ਮਾਨਤਾਨ ਕਰ ਦਾਂਗੇ ਜੀ ਆਪਾਂ।
65,000 ਜੀ। ਠੀਕ ਹੈ ਜੀ ਬਾਈ, 65,000 ਰੁਪਏ ਰੇਟ ਹੈ ਜੀ। ਤੇ ਬਾਈ ਜੀ ਕਹਿੰਦਾ ਮਾਣ ਤਾਣ ਕਰ ਦਾਂਗੇ। ਦੋ ਹੀ ਗਾਵਾਂ ਬਾਈ ਕੋਲ ਗੱਭਣ। ਠੀਕ ਹੈ ਜੀ। ਬਾਈ ਜੀ ਨਾਲ ਜ਼ਰੂਰ ਕੰਟੈਕਟ ਕਰਿਓ। ਠੀਕ ਹੈ। ਜੀਤਾ ਫਾਰਮ ਟੀਵੀ ਨੂੰ ਵੱਧ ਤੋਂ ਸਬਸਕ੍ਰਾਈਬ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਨੂੰ ਨਵੀਂ ਵੀਡੀਓ ਅਪਲੋਡ ਕਰਦੇ ਰਹਾਂ। ਆਪਣਾ ਨੰਬਰ ਹੈ 7528000355 ਜੀ। ਮਿਲਦੇ ਹਾਂ ਭਰਾ ਅਗਲੀ ਵੀਡੀਓ। Okay, bye.